ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education ਚੈਨਲ ਉੱਪਰ। ਬਠਿੰਡਾ ਸੈਸ਼ਨ ਕੋਰਟ ਅੰਦਰ ਜੋ 25 ਪੀਅਨ ਦੀ ਭਰਤੀ ਆਈ ਸੀ ਐਂਡ ਇਸ ਦੀ ਜੋ ਇੰਟਰਵਿਊ 7 ਮਾਰਚ ਤੱਕ ਲਈ ਗਈ ਹੈ, ਤਾਂ ਹੁਣ ਉਸ ਦੇ ਜੋ ਰਿਜ਼ਲਟ ਲਿਸਟ ਜਾਰੀ ਕਰ ਦਿੱਤੀ ਗਈ ਹੈ, ਤਾਂ ਹੁਣ ਉਹ ਲਿਸਟ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀ ਹਰ ਇੱਕ ਗਵਰਨਮੈਂਟ ਜੋਬ ਦੀ ਜਾਣਕਾਰੀ ਬਿਲਕੁਲ ਸਹੀ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਇਹ ਤੁਸੀਂ ਲਿਸਟ ਦੇਖ ਸਕਦੇ ਹੋ, ਠੀਕ ਹੈ ਜੀ। ਟੋਟਲ ਜੋ 25 ਪੋਸਟਾਂ ਸੀ ਐਂਡ ਇਸ ਵਿੱਚ ਜੋ ਸਿਲੈਕਟਡ ਕੈਂਡੀਡੇਟ ਤੇ ਵੇਟਿੰਗ ਲਿਸਟ ਵਾਲੇ ਕੈਂਡੀਡੇਟ ਦੀ ਜੋ ਨਾਮ ਦਿੱਤੇ ਗਏ ਨੇ ਲਿਸਟ ਵਿੱਚ, ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਫਸਟ ਜੋ ਜਨਰਲ ਕੈਟੇਗਰੀ ਵਿੱਚ ਜੋ 8 ਕੈਂਡੀਡੇਟ ਜੋ ਸਿਲੈਕਟ ਕੀਤੇ ਗਏ ਨੇ, ਠੀਕ ਹੈ। ਇੱਥੇ ਇਹਨਾਂ ਦਾ ਰੋਲ ਨੰਬਰ ਲਿਖਿਆ ਹੈ, ਨਾਮ ਲਿਖਿਆ ਹੈ ਐਂਡ ਫਾਦਰ ਨੇਮ ਲਿਖਿਆ ਹੈ, ਠੀਕ ਹੈ ਜੀ। ਐਂਡ ਜੋ ਵੇਟਿੰਗ ਲਿਸਟ ਵਿੱਚ 5 ਕੈਂਡੀਡੇਟ ਰੱਖੇ ਗਏ ਨੇ, ਤਾਂ ਤੁਸੀਂ ਰੋਲ ਨੰਬਰ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਜੋ ਵੇਟਿੰਗ ਲਿਸਟ ਵਿੱਚ ਨਾਮ ਨੇ। ਐਂਡ ਉਸ ਤੋਂ ਬਾਅਦ ਜਨਰਲ ਵੂਮਨ ਜੋ ਰਿਜ਼ਰਵ ਸੀਟ ਸੀ, ਇਸ ਵਿੱਚ ਜੋ ਤਿੰਨ ਸੀਟਾਂ ਸਨ, ਤਾਂ ਤਿੰਨ ਕੈਂਡੀਡੇਟ ਜੋ ਸਿਲੈਕਟ ਨੇ ਐਂਡ ਦੋ ਕੈਂਡੀਡੇਟ ਜੋ ਵੇਟਿੰਗ ਲਿਸਟ ਵਿੱਚ ਨੇ। ਉਸ ਤੋਂ ਬਾਅਦ ਜਨਰਲ EWS, ਠੀਕ ਹੈ ਜੀ, ਇਹਦੇ ਵਿੱਚ ਜੋ ਦੋ ਕੈਂਡੀਡੇਟ ਸਿਲੈਕਟ ਨੇ ਐਂਡ ਇੱਕ ਕੈਂਡੀਡੇਟ ਜੋ ਵੇਟਿੰਗ ਲਿਸਟ ਵਿੱਚ ਹੈ। SC MB, ਠੀਕ ਹੈ, ਮਤਲਬ ਕਿ ਮਜ਼੍ਹਬੀ ਸਿੱਖ ਬਾਲਮੀਕ, ਦੋ ਕੈਂਡੀਡੇਟ ਸਿਲੈਕਟ ਨੇ ਐਂਡ ਇੱਕ ਕੈਂਡੀਡੇਟ ਜੋ ਵੇਟਿੰਗ ਲਿਸਟ ਵਿੱਚ ਹੈ। ਉਸ ਤੋਂ ਬਾਅਦ ਹੈ SC RO, ਇੱਕ ਕੈਂਡੀਡੇਟ ਸਿਲੈਕਟ ਹੈ ਐਂਡ ਇੱਕ ਕੈਂਡੀਡੇਟ ਜੋ ਵੇਟਿੰਗ ਲਿਸਟ ਵਿੱਚ ਹੈ। ਉਸ ਤੋਂ ਬਾਅਦ SC other women reserve ਸੀਟਾਂ ਦੋ ਨੇ, ਠੀਕ ਹੈ ਜੀ। ਸਿਲੈਕਟ ਕੈਂਡੀਡੇਟ ਤੁਸੀਂ ਦੇਖ ਸਕਦੇ ਹੋ ਐਂਡ ਜੋ ਵੇਟਿੰਗ ਲਿਸਟ ਵਿੱਚ ਕੈਂਡੀਡੇਟ ਹੈ। ਐਂਡ ਉਸ ਤੋਂ ਬਾਅਦ BC Punjab, ਇੱਕ ਕੈਂਡੀਡੇਟ ਸਿਲੈਕਟ ਹੈ ਐਂਡ ਇੱਕ ਜੋ ਵੇਟਿੰਗ ਲਿਸਟ ਵਿੱਚ ਹੈ। ਐਂਡ BC women, ਇੱਕ ਕੈਂਡੀਡੇਟ ਸਿਲੈਕਟ ਹੈ ਐਂਡ ਇੱਕ ਜੋ ਵੇਟਿੰਗ ਲਿਸਟ ਵਿੱਚ ਹੈ। ਉਸ ਤੋਂ ਬਾਅਦ ਹੈ ਐਕਸ ਸਰਵਿਸਮੈਨ ਜਨਰਲ, ਇੱਕ ਪੋਸਟ ਸਿਲੈਕਟ ਕੈਂਡੀਡੇਟ ਐਂਡ ਇੱਕ ਵੇਟਿੰਗ ਲਿਸਟ ਵਿੱਚ। ਐਕਸ ਸਰਵਿਸਮੈਨ SC, ਦੋ ਕੈਂਡੀਡੇਟਸ ਸਿਲੈਕਟ ਨੇ ਐਂਡ ਇੱਕ ਜੋ ਵੇਟਿੰਗ ਲਿਸਟ ਵਿੱਚ ਹੈ। ਉਸ ਤੋਂ ਬਾਅਦ ਐਕਸ ਸਰਵਿਸਮੈਨ BC, ਇੱਕ ਕੈਂਡੀਡੇਟ ਸਿਲੈਕਟ ਹੈ, ਇੱਕ ਜੋ ਵੇਟਿੰਗ ਲਿਸਟ ਵਿੱਚ ਹੈ। ਐਂਡ ਜੋ ਫਿਜ਼ੀਕਲ ਹੈਂਡੀਕੈਪ, ਇੱਕ ਕੈਂਡੀਡੇਟ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਜੋ ਵੇਟਿੰਗ ਲਿਸਟ ਵਿੱਚ ਹੈ। ਤਾਂ ਇਹ ਤੁਸੀਂ ਲਿਸਟ ਡਾਊਨਲੋਡ ਕਰ ਸਕਦੇ ਹੋ। ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿਸਟ ਦਾ ਲਿੰਕ ਦੇ ਦਿੱਤਾ ਗਿਆ ਹੈ, ਠੀਕ ਹੈ। ਉੱਥੋਂ ਤੁਸੀਂ ਇਸ ਲਿਸਟ ਨੂੰ ਡਾਊਨਲੋਡ ਕਰ ਲੈਣਾ ਹੈ ਐਂਡ ਇਸ ਨੂੰ ਤੁਸੀਂ ਬਠਿੰਡਾ ਕੋਰਟ ਦੀ ਵੈਬਸਾਈਟ ਤੋਂ ਵੀ ਤੁਸੀਂ ਡਾਊਨਲੋਡ ਲਿਸਟ ਨੂੰ ਕਰ ਸਕਦੇ ਹੋ।